ਹਵਾ ਲੋਰ ਤੋਂ ਆਪਾਂ ਪਾਣੀ ਪੀ ਲਾਂਗੇ, ਫਾਰਾ ਪੈ ਜਾਣਾ। ਅੱਸੀ ਪਰਸੈਂਟ, ਸੌ ਚੋਂ ਅੱਸੀ ਪਰਸੈਂਟ ਇਹੀ ਰੀਜ਼ਨ ਹੁੰਦਾ, ਸਵੇਰ ਨੂੰ ਕਬੂਤਰ ਓਲੇ ਤੇ ਪੈ ਜਾਂਦਾ। ਤੁਹਾਨੂੰ ਚੰਗਾ ਵੀ ਦੇ ਦੂ ਕੋਈ ਕਬੂਤਰ, ਪਰ ਉਹਨੂੰ ਬਣਾਉਣਾ ਕਿੱਦਾਂ ਗਾਂਹ ਦੀ ਗਾਂਹ, ਉਹ ਤਾਂ ਪੰਗਾ ਨਾ, ਉਹਨੂੰ ਤੋਰਨਾ ਕਿੱਦਾਂ, ਉਹਨੂੰ ਸਮਝ ਕਿ ਆਪਾਂ ਜੇ ਕਾਲੇ ਬੱਚੇ ਬਣਾਉਣੇ ਹੋਣ ਜਾਂ ਰੱਤੇ ਬੱਚੇ ਬਣਾਉਣੇ ਹੋਣ, ਕਿਸ ਹਿਸਾਬ ਨਾਲ ਜੋੜਾ ਲਾਈਏ ਕਿ ਉਹ ਕਲਰ ਉੱਦਾਂ ਦਾ ਹੀ ਕੱਢਣ, ਹਨਾ। ਘਰੇ ਹੀ ਉਡਾਈ ਜਾਣਾ, ਉਡਾਈ ਜਾਣਾ, ਉਡਾਈ ਜਾਣਾ, ਉਹਦਾ ਮੱਚ ਵੱਜ ਜਾਣਾ ਕਬੂਤਰ। ਬਾਈ ਜਦੋਂ ਤੁਸੀਂ ਕਬੂਤਰ ਨੂੰ ਪਾਣੀ ਲਾਤਾ, ਵਲੌਗ ਬਣਾਉਣ ਦਾ ਇਹੀ ਮਤਲਬ ਆ ਕਿ ਸਾਰੇ ਦਿਨ ਦੀ ਤੁਹਾਨੂੰ ਰੂਟੀਨ ਪਤਾ ਲੱਗ ਜੇ। ਮੈਂ ਵੀ ਨੁਕਤਿਆਂ ਦੀਆਂ ਪਾ ਸਕਦਾ ਬਹਿ ਕੇ, ਜਿੱਦਾਂ ਲੋਕੀ ਪਾਉਂਦੇ ਨਾ ਵੀ ਆਪਦਾ ਕੈਮਰਾ ਚੱਕਿਆ, ਬਸ ਨੁਕਤੇ ਦੀ ਵੀਡੀਓ ਬਣਾਈ ਤੇ ਪਾ ਦਿਓ। ਵੀਡੀਓ ਨਹੀਂ ਪੂਰੀਆਂ ਦੇਖਦੇ। ਮੈਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਵੀ ਤੁਸੀਂ ਆਹ ਦਿਨਾਂ ਦੇ ਵਿੱਚ ਕਿਹੜੀ ਖੁਰਾਕ ਪਾ ਸਕਦੇ ਆ ਤੇ ਕਿਹੜੀ ਨਹੀਂ ਪਾ ਸਕਦੇ। ਜਿੱਦਾਂ ਹੁਣ ਮੱਖ ਪਰ ਹੈਗੇ ਆ ਸਾਰੇ ਹੀ, ਹਨਾ, ਆਹ ਮੱਖੀਆਂ ਹੈ ਨਹੀਂ, ਆਹ ਦੇਖੋ ਗੰਜੇ ਹੋਏ ਪਏ ਨਾ, ਇੱਥੋਂ ਦੀ ਨਿਕਲਦੀ ਹਵਾ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਜੋ ਫਿਰ ਬਾਬੇ ਕਰਦੇ ਅੱਜ ਦੀ ਵੀਡੀਓ ਸ਼ੁਰੂ।
ਕੱਢੀਏ ਕਬੂਤਰ ਪਹਿਲਾਂ ਉਡਾਉਣ ਵਾਲੇ। ਉਹ ਖੁੱਲ ਜਾ। ਤਿੰਨ ਕਬੂਤਰ ਕੱਢਦੇ ਆ ਬਾਬੇ ਉੱਡਣ ਵਾਲੇ, ਇੱਕ ਆ ਬੱਚਾ ਕੱਢਾਂਗੇ। ਖਾਲੀ ਆ ਨਾ, ਪਹਿਲਾਂ ਦੇਖ ਲਈਏ ਮਾੜਾ ਜਿਹਾ। ਹਾਂਜੀ, ਐਨ ਖਾਲੀ ਆ ਬਾਬੇ। ਚੱਲ ਵੀ ਸ਼ੇਰਾ, ਐ ਐ ਐ ਐ ਐ ਆ ਹੋ ਗਿਆ ਵੀ। ਲਿਆ ਹੁਣ ਫੜੀਏ ਦੂਜਾ ਬੱਚਾ। ਤੇ ਲੋ ਬਾਬੇ ਦੂਜਾ ਬੱਚਾ, ਦੂਜਾ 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 ਇਧਰ ਆ ਵਰਤਿਆ। ਲੋ ਵੀ ਇਹ ਇਹ ਵੀ ਖਾਲੀ ਆ ਜੀ ਪੂਰਾ, ਇਹ ਵੀ ਚੱਲਾ। ਇਹ ਉੱਦਾਂ ਝਾੜੇ ਜੀ ਪੈ ਗਿਆ ਆ, ਪਰ ਪੁਰ ਸਿੱਟੀ ਜਾਂਦੇ ਆ ਕਬੂਤਰ। ਤੇ ਆਹ ਵਾਲਾ ਤਾਂ ਪੱਟ ਕੇ ਸਰ ਕਰ ਲਿਆ ਸੀ ਰੱਤਾ। ਇਧਰ ਆ, ਇਧਰ। ਇਹ ਉੱਦਾਂ ਸਰੀਰ ਨਹੀਂ ਬਣਾਉਣ ਡਿਆ ਥੱਲੇ, ਇਹਦਾ ਵੀ ਟ੍ਰੀਟਮੈਂਟ ਕਰਦੇ ਆ, ਪਰ ਉੜਦਾ ਵੱਧ ਆ ਇਹ, ਜ਼ੋਰ ਲਾਉਂਦਾ, ਉਹਦੇ ਕਰਕੇ ਸਰੀਰ ਨਹੀਂ ਬਣਾਉਂਦਾ। ਇਹਨੂੰ ਕਰ ਲੈਂਦੇ, ਕੋਈ ਗੱਲ ਨਹੀਂ, ਇਹਦਾ ਵੀ ਹੀਲਾ ਵਸੀਲਾ ਹੋ ਜੂ। ਦਸ ਕੁ ਦਿਨ ਇਹ ਡੰਡਾ ਫਿਰਿਆ ਨਾ, ਖੁਰਾਕ ਖਰੂਕ ਪਈ, ਇਹਨੇ ਆਪੇ ਹੀ ਸੈੱਟ ਹੋ ਜਾਣਾ। ਦੋ ਫਿਰਦੇ ਆਹ ਤੇ ਤੀਜਾ ਫਿਰਦਾ ਆਹ।
ਲੋ ਜੀ ਬਾਬਿਓ, ਮੀਂਹ ਪਈ ਜਾਂਦਾ ਅੱਜ ਹਨਾ, ਸਾਰੀ ਦਿਹਾੜੀ ਮੀਂਹ ਨੇ ਬੁਰਾ ਹਾਲ ਕਰਤਾ। ਤੇ ਵੀਡੀਓ ਇੱਦਾਂ ਕਬੂਤਰ ਵੀ ਆਪਣੇ ਗਿੱਲੇ ਹੋ ਗਏ ਸੀ ਮੀਂਹ ਦੇ ਵਿੱਚ ਹੀ, ਤੇ ਮੀਂਹ ਨੇ ਬਹੁਤ ਕੰਮ ਸਿਰਾ ਲਾਇਆ। ਹੁਣ ਉਹਨਾਂ ਨੂੰ ਬਦਾਮ ਬਦੂਮ ਪਾਏ, ਥੋੜ੍ਹੇ ਜਿਹੇ ਸੁੱਕੇ ਸੀ ਤਾਂ ਮੀਂਹ ਦੇ ਵਿੱਚ ਹੀ ਉੜ ਗਏ ਕਬੂਤਰ। ਤੇ ਕੋਈ ਚੱਕਰ ਨਹੀਂ, ਬਾਕੀ ਇਹਨਾਂ ਨੂੰ ਕਰ ਦਿਆਂਗੇ, ਗਰਮ ਕਰਨੇ ਪੈਣੇ ਥੋੜ੍ਹੇ ਜਿਹੇ, ਕਰ ਦਿਆਂਗੇ। ਗਰਮ ਕਰਨ ਦਾ ਤਰੀਕਾ ਗੁੜ ਵੀ ਦੇ ਸਕਦੇ ਆਪਣਾ ਜਿਹੜਾ ਮੈਂ ਦੱਸਿਆ ਹੈ ਨਾ, ਗੁੜ ਦੀ ਵੀਡੀਓ ਪਾਈ ਹੋਈ ਆ। ਕਈ ਵੀਰਾਂ ਦੇ ਕਮੈਂਟ ਆਉਂਦੇ, ਬਾਈ ਗੁੜ ਕਿੱਦਾਂ ਬਣਨਾ? ਬਾਈ ਉਹ ਵੀਡੀਓ ਪਾਈ, ਤੁਸੀਂ ਵੀਡੀਓ ਲੱਭੋ, ਗੁੜ ਬਣਾਉਣ ਦਾ ਲਿਖਿਆ ਹੋਇਆ ਉੱਤੇ ਸਾਰਾ ਹੈ ਨਾ, ਕਬੂਤਰਾਂ ਨੂੰ ਜਿਹੜਾ ਆਪਾਂ ਸਾਂਭ ਵਾਲਾ ਗੁੜ ਕਿੱਦਾਂ ਲਾਈਦਾ, ਕਿੱਦਾਂ ਨਹੀਂ, ਉਹ ਗੁੜ ਮੈਂ ਦੱਸਿਆ ਹੋਇਆ, ਤੁਸੀਂ ਉਹ ਗੁੜ ਬਣਾ ਲਓ। ਤੇ ਇੱਕ ਵੀਰ ਦਾ ਮੈਸੇਜ ਆਇਆ ਸੀ, ਵੀਰੇ ਕਾਲਾ ਕਬੂਤਰ ਜਿਹਾ ਹੈਗਾ ਤਾਂ ਦੇ ਦਿਓ। ਬਾਈ ਬੱਚਾ ਆਪਣੇ ਕੋਲ ਵੀ ਪਹਿਲੀ ਵਾਰੀ ਇੱਕੋ ਹੀ ਨਿਕਲਿਆ ਹਨਾ, ਤੇ ਕਾਲੇ ਕਬੂਤਰ ਨਹੀਂ ਬਣਦੇ। ਬਹੁਤ ਟਾਈਮ ਆ ਜਿਉਂ ਦੇ ਕਬੂਤਰ ਰੱਖੇ ਆਪਾਂ, ਦਸ ਬਾਰਾਂ ਸਾਲ ਹੋ ਗਏ, ਜਿੰਨਾ ਚਿਰ ਵੀ ਹੋ ਗਿਆ ਹਨਾ, ਤੇ ਆਪਣੇ ਕੋਲ ਹੈ ਨਹੀਂ ਕਾਲਾ ਕਬੂਤਰ, ਨਹੀਂ ਸੀ ਬਣਿਆ, ਇੱਕੋ ਹੀ ਬੱਚਾ ਬਣਿਆ ਸੀਗਾ। ਤੇ ਜੇ ਗਾਂਹ ਬਣਿਆ ਤੇ ਜ਼ਰੂਰ ਵੀਰੇ ਮੈਂ ਆਪ ਹੀ ਮੈਸੇਜ ਕਰ ਦੂੰਗਾ ਹਨਾ। ਤੇ I D ਮੇਰੇ ਤੋਂ ਹੈਗੀ ਆ, ਤੇ ਜਿੱਦਾਂ ਤੁਹਾਡਾ ਮੈਸੇਜ ਆਇਆ ਸੀ ਉਸੇ ਮੈਸੇਜ ਤੇ ਮੈਂ ਰਿਪਲਾਈ ਕਰ ਦੂੰਗਾ ਵੀਰੇ, ਲੈ ਜਿਓ ਹਨਾ। ਐਤਕੀ ਲਾਏ ਆ ਹੁਣ ਜੋੜੇ ਆਪਾਂ, ਤੇ ਉਹਨਾਂ 'ਚ ਜੇ ਕੋਈ ਸ਼ਾਹ ਬਣਿਆ ਤੇ ਜ਼ਰੂਰ ਵੀਰੇ ਦਊਂਗਾ ਮੈਂ, ਕੋਈ ਚੱਕਰ ਨਹੀਂ, ਕਿਉਂਕਿ ਬਣਦੇ ਨਹੀਂ, ਇੱਕੋ ਹੀ ਬਣਿਆ। ਆਪਾਂ ਵੀ ਇੱਕ ਰੱਖਣਾ ਸ਼ੌਂਕ ਨੂੰ ਰੱਖਣਾ ਕਾਲਾ ਬਸ, ਇਹ ਨਹੀਂ ਕਿ ਬੱਚੇ ਬੁੱਚੇ ਬਣਾਉਣ ਨੂੰ ਰੱਖਣਾ। ਉਹ ਪੱਠਾ ਉਹਦਾ ਚਲੋ ਵਧੀਆ ਆ, ਉਹ ਪੱਠਾ ਪਿਛਲੇ ਸਾਲ ਉਹਦਾ ਬੱਚ- ਉਹਦਾ ਭਰਾ ਸਕਾ ਪੰਜ ਬਾਜ਼ੀਆਂ ਜਿੱਤਿਆ ਸੀ ਹਨਾ ਲਗਾਤਾਰ ਹੀ, ਤੇ ਕੋਈ ਵੀ ਬਾਜੀ ਉਹ ਹਰਿਆ ਨਹੀਂ ਸੀ, ਲਗਾਤਾਰ ਜਿੰਨੀਆਂ ਬਾਜ਼ੀਆਂ ਛੱਡਿਆ ਸੀ ਤਾਂ ਉਹ ਜਿੱਤਿਆ ਸੀ। ਤੇ ਇਸ ਕਰਕੇ ਉਹ ਬੱਚਾ ਇੱਕੋ ਹੀ ਆ ਆਪਣੇ ਕੋਲ, ਤੇ ਹੋਰ ਨਿਕਲੂਗਾ ਤੇ ਜ਼ਰੂਰ ਆਪਾਂ ਦੇਵਾਂਗੇ, ਕੋਈ ਚੱਕਰ ਨਹੀਂ। ਲਓ ਬਾਬੇ ਕਬੂਤਰ ਸੁੱਕ ਗਏ ਆ ਤੇ ਇਹਨਾਂ ਨੂੰ ਹੁਣ ਗੁੜ ਦੇਣਾ ਆਪਾਂ। ਸ਼ਾਮਾਂ ਦਾ ਟਾਈਮ ਹੋ ਗਿਆ, ਬਦਾਮ ਬਦੂਮ ਇਹਨਾਂ ਨੂੰ ਇੱਥੇ ਹੀ ਪਾ ਤੇ ਸੀ ਹਨਾ, ਪਾਣੀ ਧਾਣੀ ਵੀ ਏ ਟੂ ਜ਼ੈਡ ਸਾਰਾ ਇੱਥੇ ਹੀ ਪਿਲਾਇਆ, ਐਨ ਸੁੱਕ ਗਏ ਆ। ਪਰ ਹੁਣ ਡਰ ਹੈਗਾ ਜਿਹੜੇ ਕਬੂਤਰ ਝੜਨ ਨਾ ਪੈਣ ਫੇਰ ਦੁਬਾਰਾ ਹਨਾ। ਆਹ ਬੱਚਾ ਤਾਂ ਚਲੋ ਆਪ ਝੜ ਕੇ ਤਿਆਰ ਹੋਇਆ, ਇਹ ਤਾਂ ਨਹੀਂ ਆਉਂਦਾ, ਇਹਦਾ ਹੈ ਮੈਨੂੰ ਕਲੀ ਸਿੱਟ ਜੂ ਰੱਤਾ, ਉਹ ਵੀ ਆਪਾਂ ਪੱਟ ਕੇ ਸਰ ਕੀਤਾ ਦੂਜਾ ਰੱਤਾ ਵੀ, ਉਹ ਵੀ ਉਨੇ ਚਾਂਸ ਹੈ ਨਹੀਂ ਝੜਨ ਦੇ, ਕਿਉਂਕਿ ਬੋਡੀ ਦੇ ਪੈਰ ਵੀ ਸਿੱਟ ਜਾਂਦੇ ਨਾ, ਉਹ ਫਿਰ ਉਹ ਵੀ ਨੁਕਸਾਨ ਆ। ਜੇ ਜਿਹੜੀਆਂ ਕਲ ਉਤਰਲੀਆਂ ਮੱਖੀਆਂ ਮੁੱਖੀਆਂ, ਕੋਈ ਵੀ ਸਰੀਰ ਦਾ ਪਰ ਜਦੋਂ ਆਉਂਦਾ ਨਾ ਗੋਲਾ ਜਿਹਾ, ਉਹ ਦੁਖਦਾ ਉੱਡਣ ਦੇ ਵਿੱਚ ਇਹਨਾਂ ਨੂੰ ਭਿਓਖ ਹੁੰਦੀ ਆ ਕਬੂਤਰਾਂ ਨੂੰ, ਤੇ ਝੜਨੇ ਚਾਹੀਦੇ ਨਹੀਂ ਵੈਸੇ। ਬਾਕੀ ਚਲੋ ਮਜਬੂਰੀ ਆ, ਹੁਣ ਆਪਾਂ ਨੂੰ ਡੋਣੇ ਪੈਣ ਦੇ ਕਬੂਤਰ ਇਹ। ਲਿਆਓ ਇਹਨਾਂ ਨੂੰ ਇੱਧਰ ਛੱਡੀਏ, ਆਪਦਾ ਪਾਣੀ ਪੂਣੀ ਪੀਣ ਆ ਕੇ ਕਰੀ ਫੇ, ਤੇ ਉਦੋਂ ਮੈਂ ਪਾਣੀ ਪਿਲਾ ਕੇ ਕੱਢ ਕੇ ਕੁੱਜੀ ਜੀ, ਮੈਂ ਕਹਿੰਦਾ ਡੋਲ ਨਾ ਦੇਣੇ ਵਿੱਚ, ਹੁਣ ਉੱਧਰ ਛੱਡ ਦਿੰਦੇ ਇਹਨੂੰ ਵੱਡੇ ਖੁੱਡੇ 'ਚ। ਹਾਂਜੀ ਬਾਬਿਓ ਕੀ ਹਾਲ ਚਾਲ ਆ? ਲੋ ਬਾਬਿਓ ਆ ਗਏ ਆ ਫਿਰ ਕਹਿੰਦੇ ਟਿਕਾਣੇ ਤੇ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ ਵੀ ਕਬੂਤਰ ਨੂੰ ਉੱਡਣ ਵਾਸਤੇ ਕਿਹੜੇ ਪਰ ਜ਼ਰੂਰੀ ਚਾਹੀਦੇ ਜਿੰਨਾ ਕਬੂਤਰ ਵੱਧ ਉੱਡਦਾ ਤੇ ਜਿਹੜੇ ਜਿਨ੍ਹਾਂ ਬਗੈਰ ਉੱਡ ਵੀ ਨਹੀਂ ਸਕਦਾ। ਸੋਹਣਾ ਕਮੈਂਟ ਸੀ, ਚਲੋ ਪੁੱਛਣ ਲਈ ਵਧੀਆ ਹਨਾ। ਆਹ ਦੇਖੋ ਵੀਰੇ, ਆਹ ਜਿੱਦਾਂ ਹੁਣ ਮੱਖ ਪਰ ਹੈਗੇ ਆ ਸਾਰੇ ਹੀ ਹਨਾ, ਆਹ ਮੱਖੀਆਂ ਹੈ ਨਹੀਂ, ਆਹ ਦੇਖੋ ਗੰਜੇ ਹੋਏ ਪਏ ਆ ਨਾ, ਇੱਥੋਂ ਦੀ ਨਿਕਲਦੀ ਹਵਾ। ਤੇ ਇੱਕ ਜਿਹੜੀਆਂ ਕੱਚੀਆਂ ਆ ਇਹ ਖਰਾਬ ਵੀ ਹੋ ਜਾਂਦੀਆਂ, ਫਿਰ ਆਉਂਦੀਆਂ ਵੀ ਨਹੀਂ ਕਬੂਤਰ ਦੀਆਂ ਜਦੋਂ ਆਪਾਂ ਕੱਢੀ ਜਾਂਦੇ ਕੱਢੀ ਜਾਂਦੇ ਆਹ ਚੀਜ਼ਾਂ ਝੜੇ ਤੇ। ਆਹ ਚੈੱਕ ਕਰੋ, ਆਹ ਆਂਡੀਆਂ ਨਾ ਉੱਤੇ ਨਵੀਆਂ, ਇਹ ਵੀ ਇਹ ਗੋਲਿਆਂ ਵਾਂਗੂ ਹੀ ਸੜ ਜਾਂਦੀਆਂ ਹੁੰਦੀਆਂ। ਜਦੋਂ ਹਵਾ ਪੈਣੀ ਨਾ ਇੱਥੋਂ ਨਿਕਲ ਕੇ, ਇਹਨਾਂ ਨੇ ਇੱਦਾਂ ਹਿੱਲਣਾ ਆ ਤੇ ਉਹ ਇਹ ਵੀ ਸੜ ਜਾਂਦੀਆਂ। ਤੇ ਜਦੋਂ ਇਹ ਸੜ ਜਾਣ ਬਾਅਦ 'ਚ ਇਹ ਆਉਂਦੀਆਂ ਨਹੀਂ, ਤੇ ਇਹਦੇ ਬਗੈਰ ਕਬੂਤਰ ਕਿਸੇ ਕੰਮ ਦਾ ਨਹੀਂ, ਇਹ ਪਰਾਂ ਬਗੈਰ। ਠੀਕ ਆ, ਜਿਹੜੇ ਆਹ ਪਰ ਆ ਨਾ ਜਿਹੜੇ ਵਿਚਲੇ ਹੁੰਦੇ ਆ, ਹਜੇ ਇਹਨਾਂ 'ਚੋਂ ਆਪਾਂ ਇੱਦਾਂ ਵੀ ਕਬੂਤਰ ਛੱਡ ਸਕਦੇ ਆ, ਕਬੂਤਰ ਉੱਡ ਜੂਗਾ। ਪਰ ਜੇ ਆਹ ਨਾ ਹੋਣ ਤਾਂ, ਜਿੱਦਾਂ ਹੁਣ ਆਹ ਹੈ ਨਹੀਂ ਨਾ, ਇਹ ਕਬੂਤਰ ਨਹੀਂ ਉੱਡੂਗਾ। ਜੇ ਇਸ ਕਬੂਤਰ ਦੇ ਆਹ ਬੰਦ ਹੋਣਗੀਆਂ ਇੱਥੋਂ, ਕਿਉਂਕਿ ਇੱਥੇ ਇੱਥੋਂ ਤੱਕ ਤਾਂ ਇਹ ਪਰ ਘੇਰਦੇ ਆਪਣਾ ਸਾਰਾ ਕੁਛ ਆ, ਜਿਹੜੇ ਨਿੱਕੀਆਂ ਮੱਖੀਆਂ ਹੁੰਦੀਆਂ ਨਾ, ਸਭ ਤੋਂ ਜ਼ਰੂਰੀ ਜਿਹੜਾ ਕੰਮ ਹੈ ਇਹਨਾਂ ਆਹ ਮੱਖੀਆਂ ਦਾ ਆ। ਇਹ ਪਰਾਂ ਨੂੰ ਇੱਥੋਂ ਹਵਾ ਨਹੀਂ ਨਿਕਲਣ ਦਿੰਦੇ ਪਰਾਂ ਦੀ। ਤੇ ਜ਼ਿਆਦਾ ਜਦੋਂ ਕਬੂਤਰ ਝੜੇ ਹੋਣ, ਠੀਕ ਆ, ਜਿਹੜੇ ਧੋਣ ਤੇ ਵੀ ਗੋਲੇ ਜਿਹੇ ਆਉਂਦੇ ਆ, ਉਹ ਵੀ ਦੁਖਦੇ ਆ ਕਬੂਤਰ ਦੇ। ਕਿਤੇ ਨਾ ਕਿਤੇ ਐਂਡਲੇ ਟਾਈਮ 'ਚ ਦਰਦ ਨਹੀਂ ਝੱਲੀ ਜਾਂਦੀ। ਸਵੇਰੇ ਸਵੇਰੇ ਤਾਂ ਆਪਾਂ ਘਰੇ ਜਿੱਦਾਂ ਤਿੰਨ ਘੰਟੇ ਚਾਰ ਘੰਟੇ ਜਾਂ ਪੰਜ ਸੱਤ ਘੰਟੇ ਵੀ ਉਡਾ ਦਿੰਦਾ ਕਬੂਤਰ, ਕੋਈ ਚੱਕਰ ਨਹੀਂ, ਉਹਨੂੰ ਹੁੰਦਾ ਵੀ ਮੈਂ ਬਹਿ ਹੀ ਜਾਣਾ ਹਨਾ।
ਤੇ ਪਰ ਬਾਹਰ ਔਖਾ ਹੋ ਜਾਂਦਾ ਐਂਡਲਾ ਟਾਈਮ, ਕਿਤੇ ਨਾ ਕਿਤੇ ਉਹ ਦਰਦ ਕਰਕੇ ਕਬੂਤਰ ਬਹਿ ਜਾਂਦਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜੋੜਾ ਬੱਚਿਆਂ ਵਾਲਿਆਂ ਨੂੰ ਖੁਰਾਕ ਕਿੱਦਾਂ ਪਾਈਏ। ਵੀਰੇ ਤੁਸੀਂ ਵੀਡੀਓ ਨਹੀਂ ਪੂਰੀਆਂ ਦੇਖਦੇ। ਮੈਂ ਕੱਲ੍ਹ ਵਾਲੀ ਵੀਡੀਓ 'ਚ ਦੱਸਿਆ ਵੀ ਤੁਸੀਂ ਆਹ ਦਿਨਾਂ ਦੇ ਵਿੱਚ ਕਿਹੜੀ ਖੁਰਾਕ ਪਾ ਸਕਦੇ ਆ ਤੇ ਕਿਹੜੀ ਨਹੀਂ ਪਾ ਸਕਦੇ, ਹੈ ਨਾ। ਤੁਸੀਂ ਵੀਡੀਓ ਥੋੜ੍ਹੀ ਜਿਹੀ ਦੇਖਦੇ ਆ ਤੇ ਲੰਘ ਜਾਂਦੇ ਆ, ਐਦਾਂ ਨਹੀਂ ਗੱਲ ਬਣਦੀ ਬਾਬੇ, ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਤੁਸੀਂ ਨਵੇਂ ਨਵੇਂ ਸਵਾਲ ਕਰੋਗੇ ਤੇ ਮੈਂ ਨਵਾਂ ਨਵਾਂ ਗੇਮ ਦੱਸੂਗਾ ਤੁਹਾਨੂੰ, ਹੈ ਨਾ, ਵੀ ਜਿੰਨੇ ਜੋਗੇ ਵੀ ਹੈਗੇ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿਉਂਕਿ ਮੈਂ ਜਿਹੜੀ ਆਪ ਆਪਣੇ ਕਬੂਤਰਾਂ 'ਤੇ ਵਰਤਦਾ, ਤੁਹਾਡੇ ਵਲੋਗ ਬਣਾਉਣ ਦਾ ਇਹੀ ਮਤਲਬ ਆ ਕਿ ਸਾਰੇ ਦਿਨ ਦੀ ਤੁਹਾਨੂੰ ਰੂਟੀਨ ਪਤਾ ਲੱਗ ਜੇ। ਮੈਂ ਵੀ ਨੁਕਤਿਆਂ ਦੀਆਂ ਪਾ ਸਕਦਾ ਬਹਿ ਕੇ, ਜਿੱਦਾਂ ਲੋਕੀ ਪਾਉਂਦੇ ਨਾ ਵੀ ਆਪਦਾ ਕੈਮਰਾ ਚੱਕਿਆ ਬਸ ਨੁਕਤੇ ਦੀ ਵੀਡੀਓ ਬਣਾਈ ਤੇ ਪਾ ਦਿਓ, ਉਹ ਨਾਲ ਲਾਉਣੀ ਕਿੱਦਾਂ, ਉਹ ਪ੍ਰੈਕਟੀਕਲ ਨਹੀਂ ਦੱਸਿਆ, ਹੈ ਨਾ। ਆਪਾਂ ਤਕਰੀਬਨ ਸਾਰਾ ਪ੍ਰੈਕਟੀਕਲ ਕਰੀਦਾ ਆ, ਜਿੱਦਾਂ ਕਬੂਤਰਾਂ ਨੂੰ ਆਪਣਿਆਂ ਨੂੰ ਦੇਣਾ, ਜੋ ਵੀ ਤੁਹਾਡੇ ਸਾਹਮਣੇ ਉੱਡ ਕੇ ਆਇਆ, ਕੀ ਕਰਦਾ, ਕਿੱਦਾਂ ਫੜਨਾ, ਕੀ ਸਾ ਏ ਟੂ ਜ਼ੈਡ ਤੁਹਾਨੂੰ ਸਾਰੀ ਗੇਮ ਦੱਸਦਾ। ਤੇ ਇੱਕ ਵੀਰ ਦਾ ਕਮੈਂਟ ਆਇਆ, ਵੀਰ ਵੀਡੀਓ ਛੋਟੀ ਕਰ ਲਿਆ ਕਰੋ। ਤੇ ਵੀਰੇ ਇੱਕ ਤਾਂ ਹੱਥ ਜੋੜ ਕੇ ਸੋਰੀ ਆ, ਹਨਾ, ਛੋਟੀ ਨਹੀਂ ਕਰ, ਕਿਉਂਕਿ ਕਈ ਵੀਰ ਤਾਂ ਮੈਨੂੰ ਕਹਿਣ ਡਿਆ ਵੀ ਅੱਧੇ ਘੰਟੇ ਤੋਂ ਵੀ ਉੱਤੇ ਦੀ ਵੀਡੀਓ ਬਣਾਓ। ਤਕਰੀਬਨ ਅੱਸੀ ਪਰਸੈਂਟ ਇਹੀ ਲੋਕਾਂ ਦੀ ਡਿਮਾਂਡ ਹੈ ਕਿ ਵੀ ਹੋਰ ਵੱਡੀ ਕਰੋ ਵੀਡੀਓ, ਹਨਾ, ਕਿਉਂਕਿ ਵਲੋਗ ਹੁੰਦਾ ਹੀ ਇੰਨੇ ਕੁ ਦਾ, ਪੱਚੀ ਤੀਹ ਮਿੰਟ ਦਾ ਹੀ ਹੁੰਦਾ ਨਾ। ਉਹ ਤਾਂ ਜੇ ਆਪਾਂ ਸ਼ੋਰਟ 'ਚ ਇੱਕ ਨੁਕਤੇ ਦੀ ਵੀਡੀਓ ਬਣਾਈ ਹੈ ਨਾ, ਤੇ ਉਹ ਆਪਾਂ ਛੋਟੀ ਬਣਾ ਸਕਦੇ ਹਾਂ। ਪਰ ਇਹ ਹੈਗਾ ਵਲੋਗ, ਆਪਾਂ ਕਹਿੰਦੇ ਵਲੋਗ ਹੁਣ YouTube ਵੀ ਨਹੀਂ ਇੰਨੀ ਜਲਦੀ ਰਿਕਮੈਂਡ ਕਰਦਾ ਇੰਨੀ ਛੋਟੀ ਵੀਡੀਓ ਨੂੰ, ਹਨਾ। ਉਹ ਵੀ ਘੱਟੋ ਘੱਟ ਵੀਹ ਪੱਚੀ ਮਿੰਟ ਦੀ ਹੋਊਗੀ ਤਾਂ ਹੀ ਫਾਇਦਾ ਆ। ਮੈਂ ਤਾਂ ਫੇਰ ਵੀ ਪੰਦਰਾਂ ਵੀਹ ਪੱਚੀ ਵੀਹ ਬਾਈ ਇੱਥੇ ਕੁ ਤੱਕ ਹੀ ਰੱਖਦਾ, ਇਹ ਤੋਂ ਵੱਡਾ ਨਹੀਂ ਕਰਦਾ ਵਲੋਗ। ਨਹੀਂ ਤਾਂ ਸਾਰੇ ਮੈਨੂੰ ਕਈ ਵੀਰਾਂ ਦੇ ਤਾਂ ਕਮੈਂਟ ਹੁੰਦੇ ਬਾਈ ਤੀਹ ਮਿੰਟ ਤੋਂ ਉੱਤੇ ਦਾ ਵਲੋਗ ਪਾਓ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ, ਇੱਕ ਹੋਰ ਬਹੁਤ ਵਧੀਆ ਕਮੈਂਟ ਆਇਆ ਸੀ ਬਾਈ ਦਾ, ਹੋ ਗਈਆਂ ਪੰਜ ਸੱਤ ਵੀਡੀਓ ਹੋ ਗਈਆਂ ਥੱਲੇ ਉਹਦੇ ਆਇਆ ਸੀਗਾ। ਉਹ 'ਚ ਬਾਈ ਨੇ ਪੁੱਛਿਆ ਸੀਗਾ ਕਿ ਆਪਾਂ ਜੇ ਕਾਲੇ ਬੱਚੇ ਬਣਾਉਣੇ ਹੋਣ ਜਾਂ ਰੱਤੇ ਬੱਚੇ ਬਣਾਉਣੇ ਹੋਣ, ਕਿਸ ਹਿਸਾਬ ਨਾਲ ਜੋੜਾ ਲਾਈਏ ਕਿ ਉਹ ਕਲਰ ਉੱਦਾਂ ਦਾ ਹੀ ਕੱਢਣ, ਹਨਾ। ਤੇ ਬਾਈ ਜੇ ਤੁਸੀਂ ਨੀਲਿਆਂ 'ਚੋਂ ਕਬੂਤਰ ਬਣਿਆ ਹੋਵੇ, ਠੀਕ ਆ, ਤੇ ਰੱਤਿਆਂ 'ਚੋਂ ਕਬੂਤਰੀ ਬਣੀ ਹੋਵੇ, ਤੁਸੀਂ ਉਹਦਾ ਮੇਲ ਕਰਾ ਦੋਗੇ, ਉਹ ਨੀਲੇ ਗੂੜੇ ਵੀ ਕੱਢੂਗਾ, ਐਦਾਂ ਦੇ ਰੰਗ ਦੇ ਵੀ ਕਬੂਤਰ ਕੱਢੂਗਾ ਜਿੱਦਾਂ ਘੁੱਗੀ ਜਿਹੇ ਰੰਗੇ ਹਨਾ ਸਾਰੇ ਹੀ, ਤੇ ਕਾਲੇ ਵੀ ਕੱਢੂਗਾ। ਇਹ ਨਹੀਂ ਕਿ ਹਰੇਕ ਝੋਲੀ 'ਚ ਵੀ ਕਾਲਾ ਆਉਣਾ ਜੀ ਆਉਣਾ ਨਾ, ਭਾਵੇਂ ਪੰਜਾਂ ਝੋਲੀਆਂ 'ਚ ਕੱਢੇ ਭਾਵੇਂ ਚੌਂ 'ਚ, ਇੱਕ ਨਾ ਇੱਕ ਝੋਲੀ 'ਚੋਂ ਕਾਲਾ ਕੱਢੂਗਾ, ਠੀਕ ਆ, ਰੱਤਾ ਤੇ ਉਹ ਕੱਢੂਗਾ ਹੀ ਕੱਢੂਗਾ, ਤੇ ਨੀਲਾ ਵੀ ਕੱਢੂਗਾ ਹੀ, ਇੱਕ ਇੱਕ ਦਾ ਫਰਕ ਪਾਊਗਾ। ਤੇ ਇਸ ਤਰੀਕੇ ਨਾਲ ਵੀ ਲਾ ਲਓ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਜਦੋਂ ਆਪਾਂ ਜੋੜਾ ਲਾਉਂਦੇ ਆ ਵੀ ਅੱਖ ਦੇਖ ਕੇ ਲਾਉਣਾ ਚਾਹੀਦਾ, ਸੇਮ ਅੱਖ ਦਾ ਲਾਉਣਾ ਚਾਹੀਦਾ ਜਾਂ ਨਹੀਂ। ਵੀਰੇ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਇੱਦਾਂ ਦਾ ਕੋਈ ਨਹੀਂ ਰੀਜ਼ਨ ਹੈਗਾ ਵੀ ਇੱਕੋ ਅੱਖ ਦਾ ਲਾਉਣਾ। ਆਪਾਂ ਕਦੀ ਅੱਜ ਤੱਕ ਨਹੀਂ ਇੱਦਾਂ ਦਾ ਸੋਚਿਆ ਕਦੀ ਵੀ ਇੱਕੋ ਹੀ ਅੱਖ ਦਾ ਲਾਉਣਾ ਜਾਂ ਬਦਲ ਕੇ ਅੱਖ ਦਾ ਲਾਉਣਾ, ਨਾ। ਸਿਰਫ ਕਬੂਤਰ ਮੈਂ ਕਦੀ ਅੱਜ ਤੱਕ, ਮੈਨੂੰ ਬਸ ਇੰਨਾ ਪਤਾ ਹੋਵੇ ਵੀ ਮੇ ਆਹ ਜਿਹੜਾ ਕਬੂਤਰ ਮੇਰੇ ਕਿੱਥੇ ਕੁ ਉੱਡਦੇ, ਜਦੋਂ ਬਾਹਰ ਆਪਾਂ ਪਿੰਡ ਬਾਜੀ ਛੱਡੀ ਦਾ ਨਾ ਕਿਤੇ ਵੀ ਜਾ ਕੇ, ਵੀ ਕਿੰਨੇ ਕੁ ਏਰੀਏ 'ਚ ਉੜਿਆ, ਕੰਨੀ ਨੂੰ ਉੜਿਆ ਜਾ ਕੇ, ਲੰਬਾ ਉੜਿਆ ਕਿ ਗੋਲ ਉੜਿਆ, ਹਨਾ। ਇੱਦਾਂ ਹੀ ਆਪਾਂ ਕਬੂਤਰ ਦੇਖ ਲੈਣਾ, ਇੱਦਾਂ ਹੀ ਕਬੂਤਰੀ ਦੇਖ ਲੈਣੀ। ਬਸ ਦਸ ਬਾਰਾਂ ਘੰਟੇ ਘਰੇ ਲਾਉਂਦੀ ਹੋਵੇ ਕਬੂਤਰੀ ਤੇ ਦਸ ਬਾਰਾਂ ਘੰਟੇ ਲਾਉਂਦਾ ਹੋਵੇ ਕਬੂਤਰ, ਚੁੱਪ ਕਰਕੇ ਜੋੜਾ ਲਾ ਦਿਓ ਅੱਖਾਂ ਮੀਟ ਕੇ। ਅੱਠ ਨੌ ਘੰਟੇ ਵੀ ਲਾਉਂਦੇ ਆ ਨਾ, ਉਹ ਵੀ ਚੰਗੇ ਹੀ ਆ। ਅੱਠ ਨੌ ਘੰਟੇ ਵੀ ਲਾਉਂਦੇ ਆ, ਉਹ ਵੀ ਵਧੀਆ। ਸੱਤ ਅੱਠ ਘੰਟੇ ਵਾਲਾ ਵੀ ਓਨਾ ਕੀ ਕਬੂਤਰ ਉੱਡਦਾ ਹੋਵੇ ਤਾਂ ਓਨੀ ਕੁ ਕਬੂਤਰੀ।
ਤੇ ਇੱਕ ਬਾਈ ਕਹਿੰਦਾ ਸੀ ਲੋ ਵਾਲੇ ਕਬੂਤਰ ਕਿੱਦਾਂ ਬਣਦੇ ਆ? ਵੀਰੇ ਕਬੂਤਰ ਤਾਂ ਇਹੀ ਹੁੰਦੇ ਆ, ਹਨਾ, ਕਬੂਤਰ ਕੋਈ ਹੋਰ ਨਹੀਂ। ਕਬੂਤਰ ਦੇਖੋ ਤੁਹਾਡੇ ਤੇ ਮਿਹਨਤ ਕਿੰਨੀ ਤੁਸੀਂ ਕਰਦੇ ਆ, ਠੀਕ ਆ, ਤੁਹਾਡੇ ਕੋਲ ਨਸਲ ਕਿੰਨੀ ਕੁ ਚੰਗੀ ਆ, ਤੁਸੀਂ ਕਿਸ ਹਿਸਾਬ ਨਾਲ ਸੋਧ ਕੇ ਬਣਾਈ ਆ, ਹਨਾ, ਬਾਹਰ ਛੱਡ ਕੇ, ਕਿਉਂਕਿ ਤੁਹਾਨੂੰ ਚੰਗਾ ਵੀ ਦੇ ਦੂ ਕੋਈ ਕਬੂਤਰ, ਪਰ ਉਹਨੂੰ ਬਣਾਉਣਾ ਕਿੱਦਾਂ ਗਾਂਹ ਦੀ ਗਾਂਹ, ਉਹ ਤਾਂ ਪੰਗਾ ਨਾ, ਉਹਨੂੰ ਤੋਰਨਾ ਕਿੱਦਾਂ, ਉਹਨੂੰ ਸਮਝਣਾ ਕਿੱਦਾਂ ਵੀ ਇਹ ਕਿੱਦਾਂ ਉੱਡੂਗਾ। ਕਈ ਕਬੂਤਰ ਉੱਡਦੇ ਆ ਰਿਹਾਇਸ਼ੀ, ਕਈ ਉੱਡਦੇ ਬਿਲਕੁਲ ਭੁੱਖੇ, ਠੀਕ ਆ। ਇਹ ਦੋ ਤਿੰਨ ਤਰ੍ਹਾਂ ਦਾ ਮਤਲਬ ਕੰਮ ਚੱਲਦਾ। ਇਹ ਚੀਜ਼ਾਂ ਤੁਹਾਨੂੰ ਪੜ੍ਹਨੀਆਂ ਪੈਣੀਆਂ ਵੀ ਤੁਹਾਨੂੰ ਪਤਾ ਹੋਵੇ ਯਾਰ ਮੈਂ ਅੱਜ ਇੰਨੀਆਂ ਗਿਰੀਆਂ ਪਾਈਆਂ, ਇੰਨੇ ਵਜੇ ਖਾਲੀ ਹੋ ਗਿਆ, ਇੰਨਾ ਮੇਰਾ ਕਬੂਤਰ ਘਰੇ ਉੱਡ ਕੇ ਆਇਆ। ਹੁਣ ਆਪਣਾ ਕਬੂਤਰ ਬਾਰਾਂ ਤੇਰਾਂ ਗਿਰੀਆਂ ਖਾ ਕੇ ਘਰੇ ਕਬੂਤਰ ਸ਼ਾਮੀ ਪੰਜ ਪੰਜ ਵਜੇ ਬਹਿੰਦੇ ਆ, ਹਨਾ। ਕਿਸੇ ਦੇ ਪਿੱਛੇ ਲੱਗ ਕੇ ਤੁਸੀਂ ਚਾਰ ਪੰਜ ਗਿਰੀਆਂ ਤੇ ਸਾਂਭ ਦਿੰਦੇ ਆ, ਉਹ ਕਬੂਤਰ ਕਿੱਦਾਂ ਜਾਊ ਉੱਥੇ? ਕਈ ਕਬੂਤਰ ਵੀਰੇ ਉੱਡਦੇ ਭੁੱਖੇ, ਕਈ ਉੱਡਦੇ ਆ ਰੱਜੇ, ਠੀਕ ਆ। ਸਿੱਧੀ ਜਿਹੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਹੁਣ ਦਸ ਗਿਰੀਆਂ ਜਾਂ ਪੰਦਰਾਂ ਗਿਰੀਆਂ ਖਾ ਕੇ ਘਰੇ ਕਬੂਤਰ ਪੰਜ ਵਜਾਉਂਦਾ, ਛੋਟੀ ਜਿਹੀ ਗੱਲ ਆ, ਹਨਾ, ਵੀ ਪੰਜ ਪੰਜ ਗਿਰੀਆਂ ਖਾ ਕੇ ਉਹ ਕਿੱਦਾਂ ਦਿਹਾੜੀ ਕਰ ਲਊਗਾ? ਕਦੀ ਵੀ ਨਹੀਂ ਦਿਹਾੜੀ ਹੋਣੀ ਬਾਈ ਉਹਦੇ ਕੋਲ। ਜੇ ਉਹ ਫੁੱਲ ਗਿਰੀਆਂ ਤੇ ਉੱਡਦਾ ਨਾ, ਤੇ ਉਹਨੂੰ ਫੁੱਲ ਗਿਰੀਆਂ ਤੇ ਸਾਂਭੋ, ਇੱਕ ਦੋ ਗਿਰੀਆਂ ਦਾ ਫਰਕ ਪਾਓ ਬਸ, ਹੋਰ ਐਡਾ ਕੋਈ ਰੌਲਾ ਨਹੀਂ ਹੈਗਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਜਿਹੜੇ ਕਬੂਤਰ ਥੱਲਿਓ ਹਨਾ ਭਰਦੇ ਨਹੀਂ, ਦੁਬਾਰਾ ਫੇਰ ਆਇਆ ਸੀ ਵੀ ਉੱਡਦੇ ਆ ਕਬੂਤਰ ਥੱਲਿਓ ਭਰਦੇ ਨਹੀਂ। ਬਾਈ ਕਬੂਤਰ ਜਦੋਂ ਆਹ ਦਿਨ ਜਿਹੜੇ ਚੱਲਦੇ ਆ ਨਾ, ਗਰਮ ਹੋ ਜਾਂਦੇ, ਠੰਡੇ ਹੋ ਜਾਂਦੇ ਇੱਦਾਂ, ਹਨਾ, ਚੱਕਰ ਜਿਹਾ ਪਈ ਜਾਂਦਾ, ਮੀਂਹ ਪੈ ਜਾਂਦਾ ਕਬੂਤਰਾਂ ਦੇ ਉੱਤੇ, ਤੇ ਕਬੂਤਰਾਂ ਨੂੰ ਬਾਈ ਬਾਏ ਵੀ ਹੋ ਜਾਂਦੀ ਆ ਤੇ ਬੁਖਾਰ ਵੀ ਹੋ ਜਾਂਦਾ, ਠੀਕ ਆ। ਬਾਏ 'ਚ ਵੀ ਨਹੀਂ ਕਬੂਤਰ ਉੱਡਦੇ ਤੇ ਬੁਖਾਰ 'ਚ ਵੀ ਨਹੀਂ ਕਬੂਤਰ ਉੱਡਦੇ। ਦਿਨੋਂ ਦਿਨੀ ਤੁਸੀਂ ਕਹਿਣਾ ਵੀ ਯਾਰ ਕਬੂਤਰ ਨੂੰ ਹੋ ਕੀ ਗਿਆ, ਸ਼ਾਮਾਂ ਤੱਕ ਜਾਂਦਾ ਸੀ, ਇੱਕ ਯਕਦਮ ਥੱਲੇ ਨੂੰ ਆ ਜਾਂਦਾ, ਘੰਟਾ ਵੀ ਨਹੀਂ ਫਿਰਦਾ, ਫਿਰ ਪੰਦਰਾਂ ਵੀਹ ਮਿੰਟ ਲਾਉਂਦਾ, ਪਰ ਜੇ ਸਿੱਟ ਕੇ ਬਹਿ ਜਾਂਦਾ, ਹਨਾ। ਉਹ ਬਾਈ ਕਬੂਤਰ ਨੂੰ ਬੁਖਾਰ ਹੁੰਦਾ, ਜਦੋਂ ਵੀ ਕਬੂਤਰ ਤੁਹਾਡੇ ਮੀਂਹ 'ਚ ਆਏ ਆ ਨਾ, ਜਾਂ ਉਹਨੂੰ ਪੈਰਾਸੀਟਾਮੋਲ ਬੱਚੇ ਦੀ ਹੁੰਦੀ ਇੱਕ ਅੱਧੀ ਬੂੰਦ ਉਹ ਦੇ ਦਿਓ ਜਦੋਂ ਵੀ ਮੀਂਹ 'ਚ ਉੱਡ ਕੇ ਆਏ ਆ, ਜਾਂ ਉਹਨੂੰ ਥੋੜ੍ਹਾ ਜਿਹਾ ਟੈਰਾਮਾਈਸਿਨ ਦਾ ਪਾਊਡਰ ਦੇ ਦਿਓ ਹਲਕਾ ਜਿਹਾ, ਟੈਟਰਾਸਾਈਕਲਿਨ ਦਾ ਕਰਕੇ ਹੁੰਦਾ ਪੀਲਾ ਪੈਕਟ, ਹਨਾ, ਜਾਂ ਉਹ ਦੇ ਦਿਓ। ਨਹੀਂ ਤੇ ਜਿਹੜਾ ਗੁੜ ਮੈਂ ਦੱਸਿਆ ਤੁਹਾਨੂੰ, ਉਹ ਵੀਡੀਓ ਪਾਈ ਪਈ ਆ। ਮੈਨੂੰ ਕਈ ਵੀਰ ਕਹਿੰਦੇ ਗੁੜ ਦੱਸ ਦਿਓ ਬਣਾਉਣਾ, ਵੀਰੇ ਉਹ 'ਚ ਵੀਡੀਓ ਪਾਈ ਆ, ਮੈਂ ਲਿਖਿਆ ਹੋਇਆ ਹਨਾ ਕਬੂਤਰਾਂ ਨੂੰ ਉਡਾਉਣ ਵਾਲਾ ਗੁੜ, ਤੇ ਉਹ ਤੁਸੀਂ ਦੇਖ ਸਕਦੇ ਆ ਜਾ ਕੇ। ਉਹਦੇ ਵਿੱਚ ਗੁੜ ਉਹੀ ਗੁੜ ਮੈਂ ਵਰਤਦਾ, ਉਹੀ ਗੁੜ ਤੁਹਾਨੂੰ ਦੱਸਿਆ, ਕੋਈ ਉਹ 'ਚ ਐਡ ਨਹੀਂ ਚੀਜ਼ ਕੀਤੀ ਮੈਂ, ਉਹੀ ਚੀਜ਼ਾਂ ਪਾਈਆਂ ਆ, ਤੇ ਉਹਦਾ ਰਿਜ਼ਲਟ ਵੀ ਬਹੁਤ ਆ, ਇੱਕ ਨੰਬਰ ਰਿਜ਼ਲਟ ਆ। ਹੁਣ ਆਪਣੇ ਕਬੂਤਰ ਅੱਜ ਵੀ ਪੰਜ ਛੇ ਘੰਟੇ ਲਾਏ, ਮੀਂਹ ਕਰਕੇ ਬਹਿ ਗਏ, ਉਹ ਗੁੜ ਦੇ ਸਿਰ 'ਤੇ ਹੀ, ਗੁੜ ਦੇ ਨਾਲ ਹੀ ਵਧੀ ਜਾਂਦੇ, ਹਨਾ। ਜਦੋਂ ਤੁਹਾਡਾ ਕਬੂਤਰ ਤੰਦਰੁਸਤ ਆ, ਫੇਰ ਨਾ ਉਹਨੂੰ ਕੁਛ ਵੀ ਦਿਓ। ਤੰਦਰੁਸਤ ਕਬੂਤਰ ਨੂੰ ਦਵਾਈ ਕਾਹਤੋਂ ਦੇਣੀ ਆ? ਪੰਜ ਸੱਤ ਘੰਟੇ ਵੀ ਲਾਉਂਦਾ ਨਾ, ਬਾਰਾਂ ਇੱਕ ਵਜੇ ਤੱਕ ਵੀ ਕਬੂਤਰ ਉੱਡਦਾ, ਉਹ ਵੀ ਬਾਜੀ ਬਾਹਰ ਕੱਢੂਗਾ, ਕਿਉਂਕਿ ਉਹ ਸਿਆਣਾ ਹੁੰਦਾ, ਉਹਦਾ ਆਪ ਦਾ ਮਤਲਬ ਉਹ ਜੀ ਜ਼ੋਰ ਨਹੀਂ ਲਾਉਂਦੇ ਘਰੇ, ਜਿਸਮ ਨਹੀਂ ਗਾਲਦੇ ਥੱਲਿਓਂ, ਉਹ ਫਿਰ ਬਾਹਰ ਜਾ ਕੇ ਜ਼ੋਰ ਵੱਧ ਲਾ ਜਾਂਦੇ ਆ। ਤੇ ਜਦੋਂ ਤੁਸੀਂ ਘਰੇ ਹੀ ਉਡਾਈ ਜਾਣਾ, ਉਡਾਈ ਜਾਣਾ, ਉਡਾਈ ਜਾਣਾ, ਉਹਦਾ ਮੱਚ ਵੱਜ ਜਾਣਾ ਕਬੂਤਰ। ਬਾਈ ਜਦੋਂ ਤੁਸੀਂ ਕਬੂਤਰ ਨੂੰ ਪਾਣੀ ਲਾ ਤਾ ਨਾ, ਸਮਝ ਲਓ ਘਰੇ ਪਾਣੀ ਲੱਗ ਗਿਆ, ਉਦੋਂ ਆਪਾਂ ਤਰੀਕ ਬੰਨ੍ਹ ਦੇਣੀ ਇੱਕ ਵੀ ਬਸ ਇਹ ਇੰਨੇ ਕੁ ਦਿਨਾਂ ਦਾ ਹੀ ਆ, ਬਸ ਪੰਜ ਚਾਰ ਪਾਣੀ ਲੱਗੇ, ਉਸ ਤੋਂ ਬਾਅਦ ਬਾਈ ਕਬੂਤਰ ਨੇ ਘਟਣਾ ਹੀ ਘਟਣਾ।
ਉਹਦਾ ਬਾਹਲਾ ਤੁਹਾਡੇ ਹੱਥ ਤਕੜਾ ਹੋਊਗਾ, ਨਸਲ ਤਕੜੀ ਹੋਊਗੀ ਤੇ ਕਬੂਤਰ ਅੜਦਾ ਪਾਣੀ ਲੈ ਜਾਊਗੇ, ਪਰ ਬਾਅਦ ਵਿੱਚੋਂ ਤੁਸੀਂ ਛੱਡਣਾ ਕਿੱਥੇ ਬਾਜੀ ਤੇ, ਲੰਬਾ ਹੀ ਬਹੁਤ ਚੱਲ ਜਾਣਾ। ਜੇ ਤੁਸੀਂ ਪੰਜਾਹ ਪੰਜਾਹ ਐਮ ਐਲ ਪਾਣੀ ਘਰੇ ਹੀ ਦੇਣ ਲੱਗ ਪਏ, ਬਾਹਰ ਕਿੰਨਾ ਦਓਗੇ ਫਿਰ? ਬਾਹਰ ਤੇ ਜਾਂ ਤਾਂ ਬੋਤਲ ਬੰਨਾਂਗੇ ਨਾਲ, ਹੈ ਨਾ। ਕਹਿੰਦਾ ਮਤਲਬ ਚਾਰ ਪਾਣੀ ਜਦੋਂ ਕਬੂਤਰ ਦਾ ਪਹਿਲਾਂ ਡਾਓ, ਕਬੂਤਰ ਨੂੰ ਡਾਈਆਂ ਕਰਾਓ, ਪੂਰੀਆਂ ਡਾਈਆਂ ਕਰਾਓ। ਜਦੋਂ ਕਬੂਤਰ ਆਪਦੇ ਟਾਈਮ ਤੋਂ ਥੱਲੇ ਨੂੰ ਆਉਣ ਲੱਗ ਪਿਆ ਨਾ, ਜਦੋਂ ਤੁਹਾਨੂੰ ਪਤਾ ਲੱਗਿਆ ਯਾਰ ਅੱਜ ਘੱਟ ਗਿਆ ਆ, ਸਮਝ ਲਓ ਦੂਜੇ ਦਿਨ ਉਹ ਪਾਣੀ ਮੰਗਦਾ, ਕਬੂਤਰ ਨੂੰ ਪਾਣੀ ਲਾਓ, ਠੀਕ ਆ। ਦਾ ਪੰਜ ਐਮ ਐਲ ਤੋਂ ਸ਼ੁਰੂ ਕਰ ਲਓ, ਪੰਜ ਐਮ ਐਲ ਪਾਣੀ ਪਹਿਲਾਂ ਲਓ ਅਤੇ ਇੱਕ ਅੱਧੀ ਬੂੰਦ ਸ਼ਹਿਦ ਦੀ ਦੇ ਦਿਓ। ਦੂਜੇ ਦਿਨ ਦਸ ਐਮ ਐਲ ਪਾਣੀ ਲਾਓ, ਇੱਕ ਬੂੰਦ ਸ਼ਹਿਦ ਦੀ ਦੇ ਦਿਓ ਨਾਲ, ਠੀਕ ਆ। ਉਸ ਤੋਂ ਬਾਅਦ ਉਹਨੂੰ ਲਾਓ ਤੁਸੀਂ ਪੰਦਰਾਂ ਐਮ ਐਲ, ਫੇਰ ਲਾਓ ਵੀਹ ਐਮ ਐਲ, ਅਤੇ ਉਸ ਤੋਂ ਬਾਅਦ ਬਾਜੀ ਜਾ ਕੇ ਚਾਲੀ, ਪੰਤਾਲੀ, ਪੰਜਾਹ ਤੱਕ ਲੈ ਜਾਂਦਾ ਕਬੂਤਰ। ਵੀਹ ਐਮ ਐਲ ਘਰੇ ਬਹੁਤ ਆ ਪਾਣੀ, ਹੱਦ ਪੱਚੀ ਕਰ ਲਓ। ਜਦੋਂ ਤੁਸੀਂ ਘਰੇ ਹੀ ਵੀਹ ਵੀਹ ਦੇ ਕੇ ਡਾਈ ਜਾਂਦੇ ਆ ਅਤੇ ਉਹ ਵੀਹ ਐਮ ਐਲ ਲੈ ਕੇ ਪਾਣੀ ਜਾਂ ਪੰਜਾਹ ਐਮ ਐਲ ਲਾ ਤਾ ਤੁਸੀਂ ਘਰੇ, ਪੰਜਾਹ ਐਮ ਐਲ ਲਾ ਲਓ, ਮੰਨ ਲਓ ਆਪਾਂ ਲਾ ਲਿਆ ਪੰਜਾਹ ਐਮ ਐਲ ਲੈ ਕੇ ਕਬੂਤਰ ਆਪਣਾ ਤਿੰਨ ਵਜੇ ਬਹਿ ਗਿਆ, ਠੀਕ ਆ। ਹੁਣ ਬਾਹਰ ਜਦੋਂ ਜਾ ਕੇ ਆਪਾਂ ਪੰਜਾਹ ਐਮ ਐਲ ਫੇਰ ਲਾਉਣਾ ਤੇ ਉਹ ਫੇਰ ਤਿੰਨ ਵਜੇ ਹੀ ਬੈਠੂਗਾ, ਤਿੰਨ ਨਹੀਂ ਤਾਂ ਚਾਰ ਵਜੇ ਆ ਜਾਊਗਾ। ਕਿਉਂਕਿ ਪਾਣੀ ਥੋੜ੍ਹਾ ਲਾਓ। ਪਾਣੀ ਇੱਕ ਇਹ ਨਹੀਂ ਹੈਗਾ ਕਿ ਪਾਣੀ ਨਾਲ ਤੁਸੀਂ ਕਬੂਤਰ ਉੱਡ ਜਾਣਾ ਤੁਹਾਡਾ, ਨਾ। ਪਾਣੀ ਦਾ ਤਾਂ ਇੱਕ ਆਪਾਂ ਇੱਕ ਹਿਸਾਬ ਦਾ ਕਬੂਤਰ ਦਾ ਥੋੜ੍ਹਾ ਸਟੈਮਿਨਾ ਵੀ ਲੇਟ ਲੈ ਕੇ ਜਾਂਦੇ ਆ ਵੀ ਕਬੂਤਰ ਨੂੰ ਪਿਆਸ ਘੱਟ ਲੱਗੇ, ਕਿਉਂਕਿ ਗਰਮੀ ਬਹੁਤ ਆ, ਪਾਣੀ ਦੇਣਾ ਹੀ ਪੈਂਦਾ, ਹੈ ਨਾ। ਪਰ ਇਹ ਨਹੀਂ ਕਿ ਅਵਾ ਹੁਣ ਅਵਾ ਲੋਰ ਤੋਂ ਆਪਾਂ ਪਾਣੀ ਪੀ ਲਾਂਗੇ, ਫਾਰਾ ਪੈ ਜਾਣਾ। ਅੱਸੀ ਪਰਸੈਂਟ, ਸੌ ਚੋਂ ਅੱਸੀ ਪਰਸੈਂਟ ਇਹੀ ਰੀਜ਼ਨ ਹੁੰਦਾ ਸਵੇਰ ਨੂੰ ਕਬੂਤਰ ਓਲੇ 'ਤੇ ਪੈ ਜਾਂਦਾ, ਜਦੋਂ ਆਪਾਂ ਅਵਾ ਗੁਣ ਪਾਣੀ ਦਿੰਦੇ ਹਾਂ, ਠੀਕ ਆ। ਇੱਕ ਮੌਸਮ ਦੇ ਹਿਸਾਬ ਨਾਲ ਠੰਡਾ ਕਰਿਆ ਕਰੋ, ਮੌਸਮ ਦੇਖਿਆ ਜ਼ਰੂਰ ਕਰੋ। ਹੁਣ ਕਈ ਵੀਰਾਂ ਦੇ ਮੈਨੂੰ ਕਮੈਂਟ ਆਉਂਦੇ ਆ, ਇੱਥੇ ਮੁੰਡਾ ਹੀ ਇੱਕ ਆਪਣਾ, ਚਲੋ ਨਾਂ ਨਹੀਂ ਲੈਣਾ, ਉਹ ਘਰੇ ਪੰਜ ਵਜੇ ਤੱਕ ਕਬੂਤਰ ਉੱਡਦਾ ਸੀ ਅਤੇ ਬਾਹਰ ਤਿੰਨ ਵਜੇ ਬਹਿ ਗਿਆ, ਇੱਕ ਸਾਢੇ ਚਾਰ ਬਹਿ ਗਿਆ। ਕੀ ਕਰੂੰਗੇ ਉਹਨੂੰ, ਹੈ ਨਾ? ਘਰੇ ਉਹ ਪੰਜ ਪੰਜ ਛੇ ਛੇ ਵਜਾਉਂਦੇ ਸੀ। ਰੀਜ਼ਨ ਇਹੀ ਆ, ਜੋ ਉਹਨੂੰ ਆਲੂ ਬੁਖਾਰਾ ਵੀ ਠੋਕਤਾ ਆਹ ਦਿਨਾਂ ਦੇ ਵਿੱਚ, ਉਹਨੂੰ ਠੰਡਾ ਪਾਣੀ ਵੀ ਲਾ ਤਾ। ਉਹ ਆਪਾਂ ਲੋਨ ਨੂੰ ਥੋੜ੍ਹੀ ਸਾਂਭਦੇ ਪਏ ਕਬੂਤਰ। ਇਹ 'ਚ ਤਾਂ ਤੁਸੀਂ ਖੁੱਡੇ 'ਚੋਂ ਕੱਢੋ ਨਾ ਕਬੂਤਰ, ਉਹ ਵੀ ਕਬੂਤਰ ਪੰਜ ਵਜਾਊਗਾ, ਦੂਸਰੇ 'ਚ ਪਾਊਗਾ। ਕੁਛ ਵੀ ਲਾਉਣ ਦੀ ਲੋੜ ਨਹੀਂ ਹੈਗੀ। ਹਲਕਾ ਫੁਲਕਾ ਦਾਬੂ ਦੇਣਾ, ਗਰਮ ਕਰਨਾ ਕਰ ਲਓ ਰਾਤ ਨੂੰ ਠੰਡੇ ਮੌਸਮਾਂ ਦੇ ਵਿੱਚ, ਕਿ ਰਿਹਾਇਸ਼ ਨਾ ਰੱਖੇ ਬਸ ਉਹ। ਐਡਾ ਕੀ ਫੰਡਾ ਆ, ਕੋਈ ਤਗੜਾ ਫੰਡਾ ਨਹੀਂ ਹੈਗਾ ਹੈਗਾ ਵੀ ਕਬੂਤਰ ਬਾਈ ਵੀ ਜੇ ਤੁਸੀਂ ਥੱਲੇ ਰਹਿ ਕੇ ਮਿਹਨਤ ਕਰੋ, ਕਬੂਤਰ ਨੂੰ ਸਮਝੋ ਤੁਹਾਡਾ ਕਬੂਤਰ ਕੀ ਚਾਹੁੰਦਾ ਕੀ ਆ, ਕਿੰਨੇ ਕੁ ਪਾਣੀ 'ਤੇ ਘਰੇ ਉੱਡਦਾ, ਕਿੰਨੇ ਬਦਾਮਾਂ 'ਤੇ ਉੱਡਦਾ, ਕਿੰਨੀ ਖੁਰਾਕ ਪਚਾਉਂਦਾ, ਕਿੰਨੀ ਖੁਰਾਕ ਲੈ ਕੇ ਉਹ ਘਰੇ ਟਾਈਮ ਲਾਉਂਦਾ, ਉਹਦੇ ਅਕੋਰਡਿੰਗ ਤੁਸੀਂ ਬਦਾਮ ਪਾਇਆ ਕਰੋ। ਜੇ ਕਬੂਤਰ ਦ ਪੰਦਰਾਂ ਗਿਰੀਆਂ ਖਾ ਕੇ ਵੀ ਤਿੰਨ ਵਜਾਉਂਦਾ ਨਾ, ਤੇ ਉਹ ਇਹ ਹਿਸਾਬ ਲਾ ਲਿਓ ਵੀ ਪੰਦਰਾਂ ਗਿਰੀਆਂ ਪਚਾ ਕੇ ਉਹ ਤਿੰਨ ਵਜਾਉਂਦਾ ਆ, ਠੀਕ ਹੈ। ਦੋ ਘੰਟੇ ਉਹਦੇ ਲਈ ਔਖੇ ਨਹੀਂ ਹੈਗੇ ਬਾਹਰ ਜਾ ਕੇ ਕੱਢਣੇ, ਦੋ ਤਿੰਨ ਘੰਟੇ। ਕਹਿੰਦਾ ਮਤਲਬ ਉਸ ਹਿਸਾਬ ਨਾਲ ਖੁਰਾਕ ਪਾਉਣੀ ਆ। ਜੇ ਪੰਦਰਾਂ ਗਿਰੀਆਂ ਖਾ ਕੇ ਉੱਡਦਾ, ਉਹਨੂੰ ਦਸ ਪਾ ਲਓ, ਅੱਠ ਪਾ ਲਓ, ਨੌ ਪਾ ਲਓ। ਇਹ ਨਹੀਂ ਕਿ ਉਹਨੂੰ ਜਾ ਕੇ ਤੁਸੀਂ ਚਾਰ ਗਿਰੀਆਂ 'ਤੇ ਸਾਂਭਤਾ, ਦੋ ਗਿਰੀਆਂ 'ਤੇ ਸਾਂਭਤਾ। ਹਾਂ, ਜਦੋਂ ਸੰਤਾਲੀ ਪੰਤਾਲੀ ਪੰਤਾਲੀ ਤੋਂ ਉੱਪਰ ਆਣਾ, ਚਾਲੀ ਤੋਂ ਉੱਪਰ ਟੈਂਪਰੇਚਰ ਆ, ਫਿਰ ਤੁਸੀਂ ਕਰ ਸਕਦੇ ਆ ਵੀ ਚਾਰ 'ਤੇ ਸਾਂਭ ਲਿਆ, ਠੀਕ ਆ, ਪੰਜ 'ਤੇ ਸਾਂਭ ਲਿਆ, ਚਾਰ 'ਤੇ ਸਾਂਭ ਲਿਆ, ਹੈ ਨਾ। ਫਿਰ ਵੀ ਇੱਕ ਦੋ ਗਿਰੀ ਵਾਲਾ ਨਾ ਸਾਂਭਿਆ ਕਰੋ। ਇੱਕ ਦੋ ਵਾਰੀ ਗਿਰੀ ਤੁਸੀਂ ਇਹ ਦੇਖ ਲਿਓ, ਜਿਹੜਾ ਉੱਚਵੀਆਂ ਗਿਰੀਆਂ 'ਤੇ ਹੋਊਗਾ ਨਾ ਕਬੂਤਰ, ਟੈਂਪਰੇਚਰ 'ਚ ਵੀ ਬੈਠੂਗਾ, ਸਹੀ ਬੈਠੂਗਾ, ਬਚੂਗਾ। ਜਿਹੜਾ ਹੋਊਗਾ ਇੱਕ ਦੋ ਗਿਰੀਆਂ ਵਾਲਾ, ਉਹ ਕਬੂਤਰ ਲੰਬੇ ਹੱਥੀ ਜਾਊਗਾ। ਇਹ ਵੀ ਦੇਖੋ, ਉਹਨੂੰ ਸਾਂਭਣਾ ਵੀ ਬੜਾ ਔਖਾ ਹੋ ਜਾਣਾ।
ਜਿੰਨੀਆਂ ਤੁਸੀਂ ਥੱਲੇ ਗਿਰੀਆਂ ਪਾ ਦੋਗੇ, ਓਨਾ ਹੀ ਕਬੂਤਰ ਸਾਂਭਣਾ ਮੁਸ਼ਕਲ ਹੋ ਜਾਣਾ, ਜ਼ੋਰ ਹੀ ਇੰਨਾ ਲਾ ਜਾਣਾ ਉਹਨੇ, ਭੁੱਖਾ ਹੁੰਦਾ ਅੰਦਰੋਂ ਮਚਣਾ ਸ਼ੁਰੂ ਹੋ ਜਾਣਾ। ਤੇ ਬਾਕੀ ਬਾਬਿਓ ਆਹੀ ਵੀਡੀਓ ਆ ਹਨਾ, ਤੇ ਆਜੋ ਬਾਕੀ ਪਾਣੀ ਪੂਣੀ ਪਾਈਏ ਕਬੂਤਰਾਂ ਨੂੰ, ਪਾਣੀ ਪਾਉਣ ਵਾਲਾ ਹਨਾ।
ਲਓ ਬਾਬਿਓ, ਪਾਣੀ ਪੂਣੀ ਪਾਤਾ ਸਾਰੇ ਕਬੂਤਰਾਂ ਨੂੰ ਹਨਾ, ਏ ਟੂ ਜ਼ੈਡ ਚਿੜੀਆਂ ਨੂੰ ਵੀ ਇੱਧਰ ਉੱਧਰ। ਇਹਨਾਂ ਨੂੰ ਰੋਟੀ ਹੀ ਪਾਈ, ਉਹ ਵੀ ਖਾ ਖੂ ਗਈਆਂ ਇਹ। ਤੇ ਕੱਲ੍ਹ ਨੂੰ ਕੰਗਣੀ ਪਾਵਾਂਗੇ, ਅੱਜ ਰੋਟੀ ਪਾਤੀ ਇਹਨਾਂ ਨੂੰ। ਤੇ ਰੰਗ ਰੁੰਗ ਕਰਾਉਂਦੇ ਆ, ਮੀਂਹ ਮੂੰਹ ਹਟਦੇ ਤਾਂ ਥੱਲੇ ਤਾਂ ਲੱਗੇ ਹੀ ਆ, ਹਜੇ ਚੱਲੀ ਜਾਂਦਾ ਕੰਮ ਹਨਾ ਥੱਲੇ ਵਾਲੇ ਰੂਮਾਂ ਦੇ ਵਿੱਚ। ਤੇ ਉਹਨਾਂ ਨੂੰ ਵੀ ਪਾਣੀ ਪੂਣੀ ਉੱਤੇ ਪਾਤਾ ਮੈਂ, ਉਹ ਤਾਂ ਬੰਨੀ ਆ ਬਾਛੜ ਨਾ ਜਾਵੇ ਵਿੱਚ, ਪਾਣੀ ਜਾਂਦਾ ਸੀ ਅੰਦਰ ਖੁੱਡੇ ਦੇ, ਤੇ ਤਾਂ ਕਰਕੇ ਬੰਨੀ। ਇੰਨਾ ਬਚਾਅ ਹੋ ਗਿਆ, ਮੈਂ ਜਲਦੀ ਟਾਈਮ ਨਾਲ ਆ ਗਿਆ ਸੀ, ਤੇ ਜੇ ਲੇਟ ਹੁੰਦਾ ਤੇ ਪਾਣੀ ਸਾਰਾ ਅੰਦਰ ਜਾਣਾ ਸੀ। ਤੇ ਠੀਕ ਆ ਬਾਬਿਓ, ਫਿਰ ਮਿਲਦੇ ਆ ਕੱਲ੍ਹ ਵਾਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।